ਕੀ ਹਾਲ ਨੇ ਬਾਈ ਸਾਰਿਆਂ ਦੇ? ਜਿਹੜੇ ਸਾਡੇ ਵੀਰ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਅੱਜ ਗੱਲ ਕਰਦੇ ਹਾਂ ਸੰਭੂ ਬਾਡਰ ਦੀ। ਇੱਕ ਤਾਂ ਯਾਰ ਤੁਸੀਂ ਵੀਡੀਓ ਲਾਈਕ ਸ਼ੇਅਰ ਜਮੀ ਨਹੀਂ ਕਰਦੇ, ਜਿਹੜੀ ਚੱਜ ਦੀ ਵੀਡੀਓ ਹੁੰਦੀ ਜੇ ਵੀਡੀਓ ਹੋਵੇ ਉਹ ਬਹੁਤ ਵਿਊਆਂ 'ਚ ਜਾਂਦੀ, ਬਹੁਤ ਸ਼ੇਅਰ ਹੁੰਦੀ ਹੈਗੀ। ਵੀਰ ਬਣ ਕੇ ਜਿਹੜੀ ਚੱਜ ਦੀ ਕੋਈ ਵੀਡੀਓ ਹੁੰਦੀ ਹੈਗੀ ਉਹ ਵੀ ਸ਼ੇਅਰ ਕਰਿਆ ਕਰੋ, ਜਿੰਨੇ ਜੋਗੇ ਹੈਗੇ ਆ ਅਸੀਂ। ਤੇ ਆਪਾਂ ਕੋਈ ਗੰਦ ਪ੍ਰਮੋਟ ਨਹੀਂ ਦੇ ਕਰਦੇ ਹੈਗੇ। ਸ਼ੇਅਰ ਵੀਰ ਬਣ ਕੇ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ। ਬਾਈ ਜਿਹੜਾ ਇਹ ਸੰਭੂ ਬਾਡਰ 'ਤੇ ਸਰਕਾਰਾਂ ਵੱਲੋਂ ਧੱਕਾ ਕੀਤਾ ਗਿਆ ਕਿਸਾਨਾਂ ਨਾਲ, ਉਹ ਬਹੁਤ ਨਿੰਦਣਯੋਗ ਹੈ। ਅਤੇ ਪਹਿਲਾਂ ਨਹੀਂ ਇਹੋ ਜਿਹਾ ਕੋਈ ਕੰਮ ਹੋਇਆ ਸੀਗਾ। ਚਲੋ ਲੜਾਈਆਂ ਝਗੜੇ ਹੁੰਦੇ ਸੀਗੇ, ਪਰ ਆਹ ਪਿੱਠ ਪਿੱਛੇ ਵਾਰ ਨਹੀਂ ਸੀ ਕਦੇ ਹੁੰਦੇ ਸੀਗੇ ਜਿਸ ਹਿਸਾਬ ਨਾਲ ਇਹ ਸਰਕਾਰਾਂ ਨੇ ਕਰੇ ਨੇ। ਅਤੇ ਧੋਖੇ ਨਾਲ ਸਾਡੇ ਜਥੇਦਾਰਾਂ ਨੂੰ ਫੜਿਆ ਗਿਆ ਹੈਗਾ ਅਤੇ ਡੰਡੇ ਮਾਰੇ ਗਏ ਨੇਗੇ ਅਤੇ ਬਹੁਤ ਸਾਰਾ ਨੁਕਸਾਨ ਕੀਤਾ ਗਿਆ, ਚੋਰੀਆਂ ਕੀਤੀਆਂ ਗਈਆਂ ਨੇਗੀਆਂ। ਜਿਹੜਾ ਮਤਲਬ ਸੰਭੂ ਬਾਡਰ 'ਤੇ ਸਮਾਨ ਸੀਗਾ, ਉਹਨਾਂ ਦੀਆਂ ਸਮਾਨ ਦੀਆਂ ਚੋਰੀਆਂ ਵੀ ਕੀਤੀਆਂ ਗਈਆਂ ਨੇਗੀਆਂ ਅਤੇ ਬਹੁਤ ਨਿੰਦਣਯੋਗ ਹੈ ਯਾਰ। ਆਪਣੇ ਸੱਠ ਸੱਠ ਸਾਲ ਦੇ ਬਜ਼ੁਰਗ ਸੀ ਜਿਹੜੇ, ਉਹਨਾਂ ਦੇ ਲਾਠੀਆਂ ਮਾਰੀਆਂ ਗਈਆਂ, ਪੱਗਾਂ ਲਾਹੀਆਂ ਗਈਆਂ ਉਹਨਾਂ ਦੀਆਂ, ਜੋ ਕਿ ਬਹੁਤ ਨਿੰਦਣਯੋਗ ਗੱਲਾਂ ਨੇਗੀਆਂ ਇਹ। ਅਤੇ ਇਹ ਸਰਕਾਰਾਂ ਦਾ ਸਰਕਾਰਾਂ ਦੀ ਬਹੁਤ ਵੱਡੀ ਮਤਲਬ ਆਪਾਂ ਕਹਿ ਲਈਏ ਵੀ ਸ਼ਰਮਨਾਕ ਗੱਲ ਹੈ ਸਰਕਾਰਾਂ ਦੀ, ਜਿਹੜਾ ਇਹ ਸਰਕਾਰਾਂ ਨੇ ਕੰਮ ਕਰਿਆ, ਨੁਕਸਾਨ ਕਰਿਆ, ਟਰਾਲੀਆਂ ਡਿੱਗ ਮੂਧੀਆਂ ਮਾਰੀਆਂ ਗਈਆਂ, ਸਮਾਨ ਚੋਰੀ ਕੀਤਾ ਗਿਆ ਪੁਲਿਸ ਵਾਲਿਆਂ ਵੱਲੋਂ ਜਾਂ। ਅਤੇ ਇੱਕ ਆਪਾਂ ਦੇਖ ਪੰਜਾਬ ਦੇ ਵਿੱਚ ਇੱਕ ਆਪਾਂ ਹੱਕ ਮੰਗਣ ਵਾਸਤੇ ਆਪਾਂ ਬੈਠ ਨਹੀਂ ਸਕਦੇ। ਸ਼ਾਂਤਮਈ ਤਰੀਕੇ ਨਾਲ ਬੈਠੇ ਸੀਗੇ ਅਤੇ ਆਪਾਂ ਨੂੰ ਬੈਠਣ ਨਹੀਂ ਦਿੱਤਾ ਜਾ ਰਿਹਾ ਰਹੇ ਹੈ ਨਾ। ਅਤੇ ਕਿਸਾਨਾਂ ਨੂੰ ਬੇਨਤੀ ਹੈ ਵੀ ਜਿੱਥੇ ਤੱਕ ਮੇਰੀ ਵੀਡੀਓ ਜਾ ਰਹੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਮਤਲਬ ਪਹੁੰਚੋ, ਤਾਂ ਕਿ ਜਿਹੜਾ ਆਪਣਾ ਇਹ ਮੋਰਚਾ ਇਹ ਵਾਰ ਵਾਰ ਕੇਰਾਂ ਮੋਰਚਾ ਮਤਲਬ ਖਰਾਬ ਹੋ ਗਿਆ ਤਾਂ ਇਹ ਇਹ ਕੰਮ ਵਾਰ-ਵਾਰ ਨਹੀਂ ਹੁੰਦੇ ਹੁੰਦੇ। ਤਾਂ ਕਰਕੇ ਆਪਾਂ ਇੱਕ ਇਕਜੁੱਟ ਹੋ ਕੇ ਆਪਾਂ ਮੋਰਚੇ ਨੂੰ ਤਕੜਾ ਕਰੀਏ, ਤਾਂ ਕਿ ਜਿਹੜਾ ਆਪਾਂ ਨੇ ਕੋਈ ਕੰਮ ਆਪਣੇ ਵਿੱਢਿਆ ਹੈਗਾ ਉਹਨੂੰ ਆਪਾਂ ਪੂਰ ਚਾੜ੍ਹ ਸਕੀਏ, ਆਪਾਂ ਆਪਦੇ ਹੱਕ ਮੰਗ ਸਕੀਏ। ਜੇ ਕੇਰਾਂ ਅੱਜ ਦਬ ਗਏ ਤਾਂ ਮੁੜ ਕੇ ਆਪਾਂ ਨੂੰ ਉੱਠਣ ਨਹੀਂ ਦਿੱਤਾ ਜਾਣਾ, ਨਾ ਕੋਈ ਉੱਠ ਸਕਦਾ। ਇਹ ਤਾਂ ਹੁਣ ਦੇ ਬਜ਼ੁਰਗ ਹੀ ਨੇ ਜਿਹੜੇ ਮੂਹਰੇ ਲੱਗ ਕੇ ਆਪਦੇ ਹੱਕ ਮੰਗਣ ਨੂੰ ਡਾਂਗਾਂ ਖਾਂਦੇ ਨੇਗੇ। ਜਿਹੜੇ ਅੱਜ ਦੀ ਨਵੀਂ ਜਨਰੇਸ਼ਨ ਹੈ ਉਹਨਾਂ ਨੇ ਕੋਈ ਨਹੀਂ ਮਤਲਬ ਇਹ ਕੰਮ ਕਰਨਾ, ਕੁਛ ਬਾਹਰੇ ਵਗ ਜਾਣਗੇ, ਕੁਛ ਨਸ਼ੇ ਪੱਤਿਆਂ 'ਚ ਖਰਾਬ ਕਰ ਹੋ ਹੋ ਜਾਣਗੇ ਅਤੇ ਉਦੋਂ ਬਾਅਦ ਨਹੀਂ ਇਹ ਗੱਲ ਬਣਨੀ।
ਇਹ ਆਪਣੇ ਬਜ਼ੁਰਗ ਨੇ ਜਿਹੜੇ ਮੂਹਰੇ ਹੋ ਕੇ ਕੰਮ ਕਰਦੇ ਨੇਗੇ, ਆਪਦੇ ਹੱਕ ਮੰਗਦੇ ਹਾਂ ਆਪਾਂ ਬਜ਼ੁਰਗਾਂ ਦੇ ਸਿਰ 'ਤੇ। ਪਰ ਜਿਹੜੇ ਅੱਜ ਦੇ ਨੌਜਵਾਨ, ਹੁਣ ਦੀ ਗਾਹਾਂ ਵਾਲੀ ਪਨੀਰੀ ਹੈਗੀ, ਜਿਹੜੀ ਹੁਣ ਦੀ ਪਨੀਰੀ ਆਊਗੀ, ਹਜੇ ਛੋਟੀ ਹੈ, ਉਹਨਾਂ ਨੇ ਉਹਨਾਂ ਨੂੰ ਮਤਲਬ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਨੇ ਕਰਨਾ ਕੀ ਹੈ, ਕੀ ਸਰਕਾਰਾਂ ਆਪਣੇ 'ਤੇ ਕਾਨੂੰਨ ਲਿਆ ਰਹੀਆਂ ਨੇ, ਕੀ ਨਹੀਂ ਲਿਆ ਰਹੀਆਂ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਨਾ, ਕੁਛ ਨਸ਼ਿਆਂ 'ਤੇ ਲੱਗ ਜਾਣਗੇ, ਕੁਛ ਬਾਹਰ ਵਗ ਜਾਣਗੇ, ਚੱਲ ਆਪਣਾ ਪੰਜਾਬ ਖਾਲੀ ਹੋ ਜੂ, ਇਹ ਆਪਣੀਆਂ ਮਨ ਮਰਜ਼ੀਆਂ ਕਰਨਗੇ ਬਾਈ। ਇਹ ਆਪਾਂ ਆਪਦੇ ਬਜ਼ੁਰਗਾਂ ਦੇ ਸਿਰ 'ਤੇ ਐਡੀ ਵੱਡੀ ਲੜਾਈ ਲੜ ਰਹੇ ਹਾਂਗੇ, ਆਪਾਂ ਆਪ ਨਹੀਂ ਲੜ ਸਕਦੇ। ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਆਪਣਾ ਮੋਰਚਾ ਆਪਾਂ ਤਕੜਾ ਕਰ ਸਕੀਏ। ਧੰਨਵਾਦ।